ਰਾਗ ਧਨਾਸਰੀ ਰਵਿਦਾਸ ਜੀ ਕੀ। ਏਕ ਓੰਕਾਰ ਸਤਿਗੁਰ ਪ੍ਰਸਾਦ। ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਰਹਾਉ। ਨਾਮ ਤੇਰੋ ਆਸਨੋ, ਨਾਮ ਤੇਰੋ ਉਰਸਾ, ਨਾਮ ਤੇਰੋ ਕੇਸਰੋ ਲੇ ਛਟਕਾਰੇ। ਨਾਮ ਤੇਰੋ ਅੰਬਲਾ, ਨਾਮ ਤੇਰੋ ਚੰਦਨੋ, ਕਸ ਜਪੇ ਨਾਮ ਲੈ ਤੁਝ ਕੋ ਚਾਰੇ। ਨਾਮ ਤੇਰੋ ਦੀਵਾ, ਨਾਮ ਤੇਰੋ ਬਾਤੀ, ਨਾਮ ਤੇਰੋ ਤੇਲ ਲੈ ਮਾਹੇ ਪਸਾਰੇ। ਨਾਮ ਤੇਰੇ ਕੀ ਜੋਤ ਲਗਾਈ, ਭਇਓ ਉਜਿਆਰੇ ਭਵਨ ਸਗਲਾਰੇ। ਨਾਮ ਤੇਰੋ ਤਾਗਾ, ਨਾਮ ਫੂਲ ਮਾਲਾ, ਭਾਰ 18 ਸਗਲ ਜਠਾਰੇ। ਤੇਰੋ ਕੀਆ ਤੁਝੇ ਕਿਆ ਅਰਪਿਓ ਨਾਮ ਤੇਰਾ, ਤੋਹੀ ਤੋ ਚਵਰ ਟਲਾਰੇ। 10 ਅਠਾ 68 ਚਾਰੇ ਖਾਣੀ, ਇਹ ਬਰਤਨ ਹੈ ਸਗਲ ਸੰਸਾਰੇ। ਕਹਿ ਰਵਿਦਾਸ ਨਾਮ ਤੇਰੋ ਆਰਤੀ, ਸਤਨਾਮ ਹੈ ਹਰ ਹਰ ਭੋਗ ਤੁਹਾਰੇ। 10 ਅਠਾ 68 ਚਾਰੇ ਖਾਣੀ, ਇਹ ਬਰਤਨ ਹੈ ਸਗਲ ਸੰਸਾਰੇ। ਕਹਿ ਰਵਿਦਾਸ ਨਾਮ ਤੇਰੋ ਆਰਤੀ, ਸਤਨਾਮ ਹੈ ਹਰ ਭੋਗ ਤੁਹਾਰੇ। ਇਹ ਸ਼ਬਦ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਮੁਖਾਰਬਿੰਦ ਤੋਂ ਉਚਾਰਿਆ ਹੋਇਆ ਧੰਨ ਧੰਨ ਚਵਰ ਛਤਰ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਗੁਰਤਾ ਗੱਦੀ ਤੇ ਬਿਰਾਜਮਾਨ ਦੇ ਵਿੱਚ 694 ਅੰਗ ਤੇ ਸੁਸ਼ੋਭਿਤ ਹੈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਇਸ ਸ਼ਬਦ ਦੇ ਵਿੱਚ ਸਮਝਾਉਣ ਕਰਦੇ ਹੈ ਕਿ ਜੋ ਲੋਕ ਉਸ ਸਮੇਂ ਆਰਤੀ ਕਰਦੇ ਸੀ, ਉਹ ਇੱਕ ਥਾਲ ਦੇ ਵਿੱਚ ਦੀਵੇ ਰੱਖ ਕੇ, ਧੂਫ ਧਖਾ ਕੇ, ਟੱਲ ਵਜਾ ਕੇ ਤੇ ਫੋਟੋ ਦੇ ਅੱਗੇ ਘੁਮਾਉਂਦੇ ਸੀ, ਮੂਰਤੀ ਦੇ ਅੱਗੇ। ਇਹਦਾ ਖੰਡਨ ਕੀਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ, ਕਿਉਂਕਿ ਉਹਨਾਂ ਦਾ ਕਹਿਣ ਦਾ ਕਰਮਕਾਂਡ ਜਿਹੜਾ ਸੀ ਉਹਦਾ ਉਹਨਾਂ ਨੇ ਖੰਡਨ ਕੀਤਾ ਕਿ ਇਹ ਜੋ ਤੁਸੀਂ ਕਰ ਰਹੇ ਹੈ, ਜਿੱਥੇ ਕਰੋੜਾਂ ਸੂਰਜ ਚੱਲ ਰਹੇ ਹੈ, ਉੱਥੇ ਤੁਹਾਡੇ ਇਹ ਦੀਵਿਆਂ ਦੀ ਕੀ ਰੋਸ਼ਨੀ ਕਰੂਗੀ। ਜਿੱਥੇ ਤੁਸੀਂ ਚੌਰ ਚਲਾ ਰਹੇ ਹੈ, ਉੱਥੇ ਪੂਰੀ ਬਨਸਪਤੀ ਜਿਹੜੀ ਹੈ ਉਹ ਚੌਰ ਦਾ ਕੰਮ ਕਰ ਰਹੀ ਹੈ। ਤੇਲ ਜਿਹੜਾ ਹੈ ਉਹ ਤੁਹਾਨੂੰ ਉਸ ਪਰਮਾਤਮਾ ਦੀ ਕਿਰਪਾ ਨਾਲ ਮਿਲਿਆ। ਹਰ ਇੱਕ ਚੀਜ਼ ਜਿਹੜੀ ਹੈ, ਈਵਨ ਬੰਦੇ ਦੇ ਕੋਲ ਤਨ ਵੀ ਜਿਹੜਾ ਹੈ ਉਹ ਵੀ ਉਸ ਪਰਮਾਤਮਾ ਦੀ ਦੇਣ ਹੈ। ਫਿਰ ਦੀਵੇ ਆਪਾਂ ਘੜ ਕੇ ਲੋਕ ਦਿਖਾਵਾ ਕਰਨ ਲਈ ਟੱਲ ਖੜਕਾ ਕੇ ਇਹ ਜਿਹੜੀਆਂ ਆਰਤੀ ਕਰ ਰਹੇ ਹੈ, ਇਹ ਗੁਰੂਆਂ ਨੇ ਇਸ ਦਾ ਖੰਡਨ ਕੀਤਾ। ਉਹ ਕਹਿੰਦੇ ਮੇਰੇ ਕੋਲ ਕੋਈ ਚੀਜ਼ ਹੈ ਨਹੀਂ ਜਿਹੜੀ ਮੈਂ ਤੈਨੂੰ ਚੜਾਵਾਂ।
ਸਭ ਕੁਝ ਤੇਰੀ ਦੇਣ ਹੈ। ਔਰ ਨਾਲ ਦੀ ਨਾਲ ਇਹ ਵੀ ਕਹਿ ਰਹੇ ਹੈ ਕਿ ਮੇਰੇ ਕੋਲ ਕੋਈ ਚੀਜ਼ ਇਹੋ ਜਿਹੀ ਵੀ ਹੈ ਨਹੀਂ ਜਿਹੜੀ ਸੁੱਚੀ ਹੋਵੇ, ਜਿਹਨੂੰ ਮੈਂ ਇਹ ਕਹਿ ਸਕਾਂ ਕਿ ਇਹ ਤੇਰੇ ਭੇਟਾ ਚੜਾਉਣ ਦੇ ਲਾਇਕ ਹੈ, ਕਿਉਂਕਿ ਉਹਨਾਂ ਨੇ ਖੰਡਨ ਕੀਤਾ ਕਿ ਦੂਧ ਤਾਂ ਬਛਰੇ ਥਨੇ ਬਟਾਰਿਓ, ਫੂਲ ਭੰਵਰੇ ਜਲ ਮੀਨ ਬਗਾਰਿਓ। ਮਾਈ ਗੋਬਿੰਦ ਪੂਜਾ ਕਹਾਂ ਲਿਚਰਾਵੋ, ਔਰ ਨਾ ਫੂਲ ਅਨੂਪ ਨਾ ਪਾਵੋ। ਕਹਿੰਦੇ ਜਿਹੜਾ ਦੁੱਧ ਸੀ ਉਹ ਬਛੜੇ ਨੇ ਥਣਾ ਮੂੰਹ ਚ ਪਾ ਕੇ ਜੂਠਾ ਕਰ ਦਿੱਤਾ, ਜਿਹੜੇ ਫੁੱਲ ਆ ਉਹ ਭੰਵਰੇ ਨੇ ਜੂਠੇ ਕਰ ਦਿੱਤੇ ਸੁੰਘ ਕੇ। ਫਿਰ ਕਿਹੜੀ ਚੀਜ਼ ਦੀ ਮੈਂ ਆਰਤੀ ਕਰਾਂ ਰੱਖ ਕੇ? ਮੇਰੇ ਕੋਲ ਕੋਈ ਚੀਜ਼ ਨਹੀਂ। ਜਲ ਜਿਹੜਾ ਹੈ ਉਹ ਮੱਛੀ ਨੇ ਜੂਠਾ ਕਰ ਦਿੱਤਾ। ਮੱਛੀ ਤਾਂ ਕੀ 42 ਲੱਖ ਜੂਨ ਸਮੁੰਦਰ ਦੇ ਵਿੱਚ ਹੈ, ਜਿਹੜੀ ਕਿ ਸਮੁੰਦਰ ਦੇ ਵਿੱਚ ਹੀ ਉਹ ਆਪਣਾ ਖਾਣਾ ਖਾਂਦੇ ਤਾਂ ਆਪਣਾ ਸਾਰਾ ਭੋਜਨ, ਸਾਰਾ ਉਹਨਾਂ ਦਾ ਜੋ ਵਿਕਾਰ ਫੋਟਕ ਹੈ ਉਹ ਵੀ ਸਮੁੰਦਰ ਦੇ ਵਿੱਚ ਹੀ ਹੁੰਦਾ। ਸੋ ਉਹ ਕਹਿੰਦੇ ਜਿਹੜਾ ਚੰਦਨ ਹੈ ਇਹ ਜਿੱਥੇ ਆਪ ਠੰਡ ਵਰਤਾ ਰਿਹਾ ਉੱਥੇ ਇਹਨੂੰ ਲਪੇਟੇ ਮਾਰ ਕੇ ਸੱਪ ਬੈਠਾ, ਫਿਰ ਕਿਸ ਚੀਜ਼ ਨੂੰ ਲੈ ਕੇ ਆਰਤੀ ਕਰਾਂ? ਸੋ ਜੋ ਆਰਤੀ ਉਸ ਵੇਲੇ ਮੰਦਰਾਂ ਦੇ ਵਿੱਚ ਉਚਾਰੀ ਜਾਂਦੀ ਸੀ ਉਹਦਾ ਖੰਡਨ ਕਰਕੇ ਸਤਿਗੁਰ ਰਵਿਦਾਸ ਮਹਾਰਾਜ ਜੀ ਨੇ ਵੀ, ਸਤਿਗੁਰ ਕਬੀਰ ਮਹਾਰਾਜ ਜੀ, ਸਤਿਗੁਰ ਨਾਮਦੇਵ ਜੀ, ਸਤਿਗੁਰ ਨਾਨਕ ਪਾਤਸ਼ਾਹ, ਜਿੰਨੇ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਰਹਿਬਰ ਆਏ ਆ, ਉਹਨਾਂ ਨੇ ਕਰਮ ਕਾਂਡ ਦਾ ਖੰਡਨ ਕੀਤਾ। ਸੋ ਸਤਿਗੁਰ ਰਵਿਦਾਸ ਮਹਾਰਾਜ ਜੀ ਇਸ ਆਰਤੀ ਦੇ ਵਿੱਚ, ਆਰਤੀ ਮਤਲਬ ਅਰਦਾਸ ਕਰਨੀ, ਪਰਮਾਤਮਾ ਦੇ ਅੱਗੇ ਅਰਜ਼ੋਈ ਕਰਨੀ ਹੈ, ਤੇ ਉਹ ਕਿਸ ਤਰ੍ਹਾਂ ਅਰਜ਼ੋਈ ਕਰ ਰਹੇ ਹੈ। ਨਾਮ ਤੇਰੋ ਆਰਤੀ ਮਜਨ ਮੁਰਾਰੇ। ਕਹਿੰਦੇ ਹੇ ਪਰਮਾਤਮਾ, ਤੇਰਾ ਨਾਮ ਜਿਹੜਾ ਹੈ ਉਹੀ ਆਰਤੀ ਹੈ, ਤੇਰੇ ਨਾਮ ਤੋਂ ਬਿਨਾਂ ਹੋਰ ਕੁਝ ਵੀ ਨਹੀਂ ਹੈ, ਬਾਕੀ ਸਾਰਾ ਕੁਝ ਨਾਸ਼ ਹੋਣ ਵਾਲਾ ਹੈ। ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਪਰਮਾਤਮਾ ਦੇ ਨਾਮ ਤੋਂ ਬਿਨਾਂ ਜਿੰਨਾ ਵੀ ਸਾਨੂੰ ਕੁਝ ਨਜ਼ਰ ਆ ਰਿਹਾ, ਇਹ ਸਾਰਾ ਜਿਹੜਾ ਕੂੜ ਦਾ ਪਸਾਰਾ ਹੈ, ਝੂਠ ਹੈ। ਜੇ ਆਪਾਂ ਕਹਿ ਦਈਏ ਜੋ ਸਾਨੂੰ ਦਿਸ ਰਿਹਾ ਇਸ ਨੇ ਹੋਣਾ ਹੈ, ਅੱਜ ਹੈ ਤਾਂ ਕੱਲ੍ਹ ਨੂੰ ਨਹੀਂ, ਕੱਲ੍ਹ ਹੈ ਤਾਂ ਪਰਸੋਂ ਨਹੀਂ, ਕੋਈ ਸਾਲ ਬਾਅਦ, ਕੋਈ 200 ਸਾਲ ਬਾਅਦ, ਕੋਈ 500 ਸਾਲ ਬਾਅਦ। ਕਈਆਂ ਦਰਖਤਾਂ ਦੀ ਬੜੀ ਉਮਰ ਹੈ, ਲੇਕਿਨ ਉਹ ਵੀ ਖਤਮ ਹੋ ਜਾਂਦੇ ਆ। ਸੋ ਸਾਰੇ ਦਾ ਸਾਰਾ ਪਸਾਰਾ ਉਹ ਕਹਿੰਦੇ ਤੇਰੇ ਨਾਮ ਤੋਂ ਬਿਨਾਂ ਵਾਹਿਗੁਰੂ ਇਹ ਸਾਰਾ ਕੂੜ ਹੈ, ਝੂਠ ਹੈ, ਤੇਰਾ ਨਾਮ ਹੀ ਤੇਰੀ ਆਰਤੀ ਹੈ। ਨਾਮ ਤੇਰੋ ਆਸਨੋ, ਨਾਮ ਤੇਰੋ ਉਰਸਾ, ਨਾਮ ਤੇਰੋ ਕੇਸਰੋ ਲੈ ਛਟਕਾਰੇ। ਜਿਹੜਾ ਮੇਰੇ ਬੈਠਣ ਦਾ ਆਸਣ ਹੈ ਇਹ ਵੀ ਤੇਰਾ ਨਾਮ ਹੈ, ਜਿਸ ਤੇ ਅਸੀਂ ਕੇਸਰ ਲੈ ਕੇ ਉਹਨੂੰ ਰਗੜਦੇ ਹਾਂ ਤੇ ਫਿਰ ਉਹਦੇ ਛਿੱਟੇ ਦਿੰਦੇ ਹਾਂ, ਉਹ ਵੀ ਕਹਿੰਦੇ ਤੇਰਾ ਨਾਮ ਹੈ। ਇਹ ਜਿਹੜੀ ਸਿੱਲ ਹੈ ਉਹ ਵੀ ਤੇਰਾ ਨਾਮ ਹੈ।
ਜਿਹਦੇ ਤੇ ਕੇਸਰ ਨੂੰ ਰਗੜ ਕੇ ਅਸੀਂ ਇਹੋ ਛਿੱਟੇ ਦਿੰਦੇ ਹਾਂ। ਆਸਣ ਵੀ ਤੇਰਾ ਨਾਮ ਹੈ, ਸਾਰਾ ਕੁਝ ਤੇਰਾ ਨਾਮ ਹੈ। ਨਾਮ ਤੇਰਾ ਅੰਬਲਾ, ਨਾਮ ਤੇਰੋ ਚੰਦਨੋ, ਕਸ ਜਪ ਨਾਮ ਲੈ ਤੁਝ ਕੋ ਉਚਾਰੇ। ਜਿਹੜਾ ਪਾਣੀ ਹੈ, ਜਲ ਹੈ, ਇਹ ਵੀ ਤੇਰਾ ਨਾਮ ਹੈ। ਜਿਹੜਾ ਚੰਦਨ ਹੈ, ਇਹ ਵੀ ਤੇਰਾ ਨਾਮ ਹੈ। ਜਿਹਨੂੰ ਘਸਾ ਕੇ ਜਲ ਰਲਾ ਕੇ ਫਿਰ ਤੇਰਾ ਜਿਹੜਾ ਪੂਜਾ ਕੀਤੀ ਜਾਂਦੀ ਹੈ, ਚਾੜਿਆ ਜਾਂਦਾ ਹੈ ਤੇਰੇ ਅੱਗੇ, ਇਹ ਤੇਰਾ ਨਾਮ ਹੈ। ਨਾਮ ਤੇਰਾ ਦੀਵਾ, ਨਾਮ ਤੇਰੋ ਬਾਤੀ, ਨਾਮ ਤੇਰੋ ਤੇਲ ਲੈ ਮਾਹੇ ਪਸਾਰੇ। ਜਿਹੜਾ ਦੀਵਾ ਮੈਂ ਜਗਾ ਰਿਹਾ, ਉਹ ਕਹਿੰਦੇ ਤੇਰਾ ਉਹ ਵੀ ਨਾਮ ਹੈ। ਜਿਹੜੇ ਮੈਂ ਰੂੰ ਦੀ ਬੱਤੀ ਬਣਾਈ ਹੈ, ਉਹ ਵੀ ਤੇਰੀ ਦੇਣ ਹੈ, ਤੇਰਾ ਨਾਮ ਹੈ। ਜਿਹੜਾ ਤੇਲ ਹੈ, ਇਹ ਵੀ ਤੇਰਾ ਨਾਮ ਹੈ। ਔਰ ਸਾਰਾ ਕੁਝ ਤੂੰ ਦਿੱਤਾ ਹੈ। ਔਰ ਜਦੋਂ ਮੈਂ ਦੀਵਾ ਜਗਾਇਆ ਹੈ, ਇੱਥੇ ਦੀਵਾ ਕਿਹੜਾ ਜਗਾਉਣਾ ਹੈ? ਤੇਰੇ ਨਾਮ ਦੇ ਨਾਲ ਮੇਰੇ ਅੰਦਰਲੀ ਜੋਤ ਜਦੋਂ ਜਗ ਪਈ ਤੇ ਜੋਤ ਨਾਲ ਜੋਤ ਮਿਲ ਗਈ ਤੇ ਸਾਰੇ ਖੰਡਾਂ ਬ੍ਰਹਮੰਡਾਂ ਦੇ ਵਿੱਚ ਲੋ ਹੋ ਗਈ। ਕਿਉਂਕਿ ਸਾਡੇ ਖੰਡ ਬ੍ਰਹਮੰਡ ਸਾਰਾ ਜਿਹੜਾ ਕਾਇਆ ਦੇ ਅੰਦਰ ਹੈ। ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੇ, ਪੀਪਾ ਪ੍ਰਣਵੈ ਪਰਮ ਤਤ ਹੈ, ਸਤਿਗੁਰ ਲਿਓ ਲਖਾਵੇ। ਸਤਿਗੁਰ ਪੀਪਾ ਜੀ ਇਹ ਕਹਿ ਰਹੇ ਕਿ ਜਿਹੜੇ ਖੰਡ ਬ੍ਰਹਮੰਡ ਬਾਹਰ ਸਾਨੂੰ ਨਜ਼ਰ ਆ ਰਹੇ ਹੈ, ਜੇਕਰ ਅਸੀਂ ਇਸ ਤਨ ਦੀ ਖੋਜ ਕਰੀਏ ਤੇ ਜਿਹੜਾ ਸੂਖਮ ਸਾਡੇ ਕੋਲ ਹੈ ਉਹਨੂੰ ਅਸੀਂ ਘੜੀਏ, ਜਿਹੜਾ ਕਿ ਘੜ ਹੁੰਦਾ ਜਾ ਕੇ ਸਰਮਖੰਡ ਦੇ ਵਿੱਚ। ਤਿੱਥੇ ਘੜੀਏ ਸੁਰਤ ਮਤ ਮਨ ਬੁੱਧ, ਤਿੱਥੇ ਘੜੀਏ ਸੁਰਾ ਸਿੱਧਾਂ ਕੀ ਸੁਧ। ਜਦੋਂ ਉੱਥੇ ਇਹਨਾਂ ਚੀਜ਼ਾਂ ਸੂਖਮ ਨੂੰ ਘੜਿਆ ਜਾਂਦਾ ਹੈ ਤਾਂ ਫਿਰ ਸਾਨੂੰ ਖੰਡ ਬ੍ਰਹਮੰਡ ਸਾਰੇ ਨਜ਼ਰ ਆਉਣੇ ਸ਼ੁਰੂ ਹੋ ਜਾਂਦੇ ਹੈ। ਤੇ ਜਦੋਂ ਕਹਿੰਦੇ ਤੇਰੇ ਨਾਮ ਦਾ ਮੈਂ ਦੀਵਾ ਜਗਾਇਆ ਤੇ ਸਾਰੇ ਹੀ ਚੰਨ ਖੰਡਾਂ ਬ੍ਰਹਮੰਡਾਂ ਦਾ ਮੈਨੂੰ ਗਿਆਨ ਹੋ ਗਿਆ। ਨਾਮ ਤੇਰੇ ਕੀ ਜੋਤ ਲਗਾਈ ਭਇਓ ਉਜਿਆਰੇ ਭਵਨ ਸਗਲਾਰੇ। ਤੇਰੇ ਨਾਮ ਦੀ ਜੋਤ ਜਦੋਂ ਜਗਾਈ ਤੇ ਐਸਾ ਚਾਨਣ ਹੋਇਆ ਕਿ ਮੈਨੂੰ ਸਾਰਾ ਕੁਛ ਗਿਆਨ ਜਿਹੜਾ ਪ੍ਰਾਪਤ ਹੋ ਗਿਆ। ਜਿਹੜਾ ਲੋਕ ਕਹਿੰਦੇ ਸੀ ਕਿ ਧਰਤੀ ਜਿਹੜੀ ਹੈ ਇਹ ਕਿਸੇ ਦੇ ਸਿੰਗ ਤੇ ਹੈ ਜਾਂ ਇਹਦੇ ਵਿੱਚ ਇਸ ਤਰੀਕੇ ਦੇ ਨਾਲ ਭੁਚਾਲ ਆ ਸਕਦਾ, ਇਹ ਸਾਰਾ ਗਿਆਨ ਪ੍ਰਾਪਤ ਹੋ ਜਾਂਦਾ ਜਦੋਂ ਨਾਮ ਦੇ ਨਾਲ ਅਸੀਂ ਜੁੜਦੇ ਹਾਂ। ਕਿਉਂਕਿ ਇਹ ਜਿਹੜਾ ਗਿਆਨ ਹੈ ਇਹ ਉਦੋਂ ਹੀ ਪ੍ਰਾਪਤ ਹੁੰਦਾ, ਉਦੋਂ ਹੀ ਇਹ ਸੂਖਮ ਜਿਹੜੇ ਆ ਘੜੇ ਜਾਂਦੇ ਹੈ ਜਦੋਂ ਅਸੀਂ ਮੋਹ ਮਾਇਆ ਤੋਂ ਦੂਰ ਹੋ ਜਾਂਦੇ ਹਾਂ। ਇਸੇ ਕਰਕੇ ਉਹਨਾਂ ਨੇ ਪਹਿਲੇ ਪੰਕਤੀ ਦੇ ਵਿੱਚ ਕਹਿ ਦਿੱਤਾ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਜੋ ਵੀ ਸਾਡਾ ਪਸਾਰਾ ਸਾਨੂੰ ਨਜ਼ਰ ਆ ਰਿਹਾ, ਜੋ ਵੀ ਪਦਾਰਥ ਨਜ਼ਰ ਆ ਰਿਹਾ ਹੈ, ਜੋ ਵੀ ਰਿਸ਼ਤੇ ਨਾਤੇ ਸਭ ਕੂੜ ਦੇ ਹੈ। ਤੇ ਜਦੋਂ ਉਹਦੇ ਨਾਮ ਦੀ ਜੋਤ ਜਗ ਗਈ ਤਾਂ ਸਾਰੇ ਭਵਨ ਦੇ ਵਿੱਚ ਜਿਹੜੀ ਹੈ ਉਹ ਸਾਨੂੰ ਗਿਆਨ ਹੋ ਗਿਆ ਕਿ ਕਿੰਨਾ ਕੁ ਕੁਛ ਹੈ। ਕੁਦਰਤ ਸਾਰੀ ਜਿਹੜੀ ਹੈ ਉਹ ਸਾਨੂੰ ਪਤਾ ਲੱਗ ਜਾਂਦੀ ਹੈ। ਨਾਮ ਹੀ ਸਾਰਾ ਪਰਮਾਤਮਾ ਦਾ ਹੈ, ਉਹਦੇ ਨਾਮ ਤੋਂ ਬਿਨਾਂ ਸਭ ਕੁਛ ਕੂੜ ਹੈ। ਬਾਕੀ ਨਾਮ ਤੇਰੋ ਤਾਗਾ ਨਾਮ ਫੂਲ ਮਾਲਾ ਭਾਰ 18 ਸਗਲ ਜਠਾਰੇ। ਸਤਿਗੁਰ ਰਵਿਦਾਸ ਮਹਾਰਾਜ ਜੀ ਕਹਿ ਰਹੇ ਕਿ ਜਿਹੜਾ ਤਾਗਾ ਹੈ ਇਹ ਵੀ ਤੇਰਾ ਨਾਮ ਹੈ। ਜਿਹੜੀ ਮਾਲਾ ਬਣਾਉਣੀ ਹੈ, ਕਹਿੰਦੇ ਸਾਰੀ ਬਨਸਪਤੀ ਜਿਹੜੀ ਹੈ, ਹਰ ਇੱਕ ਬਨਸਪਤੀ ਦੇ ਇੱਕ ਕਿਸਮ ਦਾ ਇੱਕ ਪੱਤਾ ਲੈ ਕੇ ਜੇਕਰ ਉਹਨੂੰ ਤੋਲਿਆ ਜਾਵੇ ਤੇ 18 ਭਾਰ ਦੇ ਬਰਾਬਰ ਬਣਦਾ। ਤੇ ਇੱਕ ਭਾਰ ਜਿਹੜਾ ਆ ਉਹ 5 ਮਣ ਕੱਚੇ ਦਾ ਹੁੰਦਾ। ਇੱਕ ਮਣ ਕੱਚਾ ਜਿਹੜਾ 16 ਕਿਲੋ ਦਾ ਹੁੰਦਾ ਸੀ ਤੇ ਮਣ ਪੱਕਾ ਜਿਹੜਾ 40 ਕਿਲੋ ਦਾ ਹੁੰਦਾ। ਇੱਕ ਕੁਇੰਟਲ 'ਚ 2.5 ਮਣ ਹੁੰਦੇ ਆ ਪੱਕੇ। ਤੇ ਜੇਕਰ ਆਪਾਂ ਕਹੀਏ ਕੱਚੇ ਜਿਹੜੇ ਹੈ ਉਹ 16 ਕਿਲੋ ਦੇ ਹਿਸਾਬ ਨਾਲ ਇੱਕ ਕੁਇੰਟਲ ਦੇ ਵਿੱਚ 6 ਤੋਂ ਵੀ ਜ਼ਿਆਦਾ ਬਣ ਜਾਂਦੇ ਆ। ਸੋ ਸਾਰੀ ਬਨਸਪਤੀ ਦਾ ਇੱਕ ਇੱਕ ਪੱਤਾ ਲੈ ਕੇ ਜਿਹੜੀ ਇੱਕ ਇੱਕ ਕਿਸਮ ਦਾ ਉਹਨੂੰ ਤੋਲਦੇ ਤਾਂ ਭਾਰ 18 ਦੇ ਬਰਾਬਰ ਆਉਂਦਾ। ਤੇ ਸਤਿਗੁਰ ਰਵਿਦਾਸ ਮਹਾਰਾਜ ਜੀ ਕਹਿੰਦੇ ਕਿ ਸਾਰੀ ਬਨਸਪਤੀ ਝੂਠੀ ਹੈ, ਇਹ ਝੂਠੀ ਹੈ। ਨਾਮ ਤੇਰੋ ਤਾਗਾ ਨਾਮ ਫੂਲ ਮਾਲਾ ਭਾਰ 18 ਸਗਲ ਜਠਾਰੇ। ਜਿਵੇਂ ਕਿ ਪਹਿਲਾਂ ਕਿਹਾ, ਫੂਲ ਤੋੜੇ ਮਾਲਨੀ ਪਾਤੀ ਪਾਤੀ ਜੀਓ, ਜਿਸ ਪਾਨ ਕੋ ਪਾਤੀ ਤੋਰੇ ਸੋ ਪਾਨ ਨਿਰਜੀਓ। ਸਤਿਗੁਰ ਰਵਿਦਾਸ ਮਹਾਰਾਜ ਜੀ ਉਹ ਕਹਿੰਦੇ ਜਾਨ ਹੈ ਪਾਤੀ 'ਚ, ਨਾ ਤੋੜੇ ਨੂੰ ਮਾਲਨੀ। ਜਿਸ ਪਾਨ ਨੂੰ ਤੂੰ ਪੂਜਣ ਲਈ ਪੱਤੇ ਤੋੜ ਰਹੀ ਹੈ ਉਹ ਪੱਥਰ ਤਾਂ ਨਿਰਜੀ ਹੈ, ਪਰ ਤੂੰ ਇਹਨਾਂ ਜੀਂਦਿਆਂ ਨੂੰ ਤੋੜ ਰਹੀ ਹੈ। ਤੇ ਦੂਜੇ ਪਾਸੇ ਸਤਿਗੁਰ ਰਵਿਦਾਸ ਮਹਾਰਾਜ ਜੀ ਕਹਿ ਰਹੇ ਕਿ ਦੂਧ ਤਾਂ ਬਛਰੇ ਥਨੇ ਬਟਾਰਿਓ, ਫੂਲ ਭਵਰੇ ਜਲ ਮੀਨ ਬਿਗਾਰਿਓ। ਮਾਈ ਗੋਬਿੰਦ ਪੂਜਾ ਕਹਾਂ ਲੈ ਚਰਾਵੋ, ਔਰ ਨਾ ਫੂਲ ਅਨੂਪ ਨਾ ਪਾਵੋ। ਹੋਰ ਕਹਿੰਦੇ ਕੋਈ ਹੈ ਹੀ ਨਹੀਂ ਉਸ ਵਰਗਾ, ਹੋਰ ਕੋਈ ਫੁੱਲ ਪਰਮਾਤਮਾ ਵਰਗਾ ਹੈ ਹੀ ਨਹੀਂ, ਬਾਕੀ ਸਾਰੀ ਝੂਠ ਹੈ। ਜਿੰਨੀ ਵੀ ਬਨਸਪਤੀ ਹੈ ਇਹ ਝੂਠੀ ਕੀਤੀ ਹੋਈ ਹੈ। ਤੇਰੋ ਕੀਆ ਤੁਝੇ ਕਿਆ ਅਰਪਿਓ ਨਾਮ ਤੇਰਾ ਤੋਹੀ ਚਵਰ ਟਲਾਰੇ। ਇਹ ਜਿਹੜੀ ਚੌਰ ਹੈ ਇਹ ਵੀ ਤੇਰਾ ਨਾਮ ਹੈ ਜੋ ਝੂਲ ਰਹੀ ਹੈ। ਤੇ ਇਸ ਚੌਰ ਨੂੰ ਜੇ ਮੈਂ ਚਲਾਉਂਦਾ ਹਾਂ ਤੇ ਸਾਰੀ ਬਨਸਪਤੀ ਜਿਹੜੀ ਤੈਨੂੰ ਚੌਰ ਕਰ ਰਹੀ ਹੈ, ਪੱਖੇ ਦਾ ਕੰਮ ਕਰ ਰਹੀ ਹੈ। ਕਿਉਂਕਿ ਗਗਨ ਮੇ ਥਾਲ ਰਵੀ ਚੰਦ ਦੀਪਕ ਬਨੇ ਤਾਰਕਾ ਮੰਡਲ ਜਨਕ ਮੋਤੀ। ਧੂਪ ਮਲ ਆਨ ਲੋ ਪਵਨ ਚਵਰੋ ਕਰੇ ਸਗਲ ਬਨਰਾਏ ਫਲੰਤ ਜੋਤੀ। ਸਾਰੀ ਬਨਸਪਤੀ ਤੇਰਾ ਚੌਰ ਕਰ ਰਹੀ ਹੈ। ਸਾਰੇ ਜਿਹੜੇ ਗਗਨ ਮੇ ਥਾਲ ਰਵੀ ਚੰਦ ਦੀਪਕ ਬਨੇ ਤਾਰਕਾ ਮੰਡਲ ਜਨਕ ਮੋਤੀ, ਸਤਿਗੁਰੂ ਨਾਨਕ ਪਾਤਸ਼ਾਹ ਜੀ ਕਹਿ ਰਹੇ ਹੈ। ਸਤਿਗੁਰੂ ਰਵਿਦਾਸ ਮਹਾਰਾਜ ਵੀ ਇਹੋ ਕਹਿ ਰਹੇ ਕਿ ਤੇਰਾ ਕੀਆ ਤੁਝੇ ਕਿਆ ਅਰਪਿਓ ਨਾਮ ਤੇਰਾ ਤੂੰ ਹੀ ਚਵਰ ਟਲਾਰੇ। ਸਭ ਕੁਛ ਤੇਰੀ ਦੇਣ ਹੈ, ਮੇਰਾ ਹੈ ਹੀ ਕੁਛ ਨਹੀਂ ਹੈ। ਤੇ ਜਿਹੜਾ ਚੌਰ ਚੱਲ ਝੂਲ ਰਿਹਾ ਇਹ ਵੀ ਤੂੰ ਹੈ, ਤੇਰਾ ਹੀ ਦਿੱਤਾ ਹੋਇਆ। ਇਸ ਕਰਕੇ ਜੋ ਸਾਨੂੰ ਨਜ਼ਰ ਆ ਰਿਹਾ ਇਹ ਕੂੜ ਹੈ। ਤਾਂ ਜਿਹੜਾ ਨਾਮ ਜਪ ਕੇ ਸਾਨੂੰ ਨਜ਼ਰ ਆਉਂਦਾ ਫਿਰ ਉਹ ਹੈ ਆਦ ਸੱਚ ਜੁਗਾਦ ਸੱਚ ਹੈ ਪੀ ਸੱਚ ਨਾਨਕ ਹੋਸੀ ਪੀ ਸੱਚ। ਉਹ ਪ੍ਰਕਾਸ਼ ਹੈ, ਉਹ ਲਾਈਟ ਹੈ, ਉਹ ਸ਼ਕਤੀ ਹੈ, ਉਹ ਤਾਕਤ ਹੈ ਉਹਦਾ ਰੂਪ ਨਹੀਂ ਹੈ, ਰੰਗ ਨਹੀਂ ਹੈ, ਆਕਾਰ ਨਹੀਂ ਹੈ, ਕਣ ਕਣ ਦੇ ਵਿੱਚ ਰਮਿਆ ਹੋਇਆ ਸਭ ਕੁਝ। ਉਹਦੇ ਨਾਮ ਜਪਣ ਤੋਂ ਜਦੋਂ ਸਾਡੀ ਜੋਤ ਨਾਲ ਜੋਤ ਰਲਣੀ ਹੈ, ਜਦੋਂ ਸਾਡੇ 9 ਦੇ 9 ਦਰਵਾਜ਼ੇ ਬੰਦ ਹੋ ਕੇ ਅੰਤਰੀਵ ਦੇ ਵਿੱਚ ਝਾਕਣਾ ਤੇ 10ਵੇਂ ਦਵਾਰ ਦੇ ਵਿੱਚ ਸਾਨੂੰ ਫਿਰ ਬੇਗਮਪੁਰਾ ਨਜ਼ਰ ਆਉਂਦਾ। 10 ਅੱਠਾ 8 ਸੱਠੇ ਚਾਰੇ ਖਾਣੀ, ਇਹ ਬਰਤਨ ਹੈ ਸਗਲ ਸੰਸਾਰੇ। 10 ਅੱਠਾ, 10 ਤੇ 8 18, 18 ਪ੍ਰਾਣ ਕਹਿੰਦੇ, 8 ਸੱਠੇ 60 ਤੇ 8 68 ਤੀਰਥ, ਚਾਰੇ ਖਾਣੀ, ਚਾਰੇ ਖਾਣੀ ਅੰਡਜ ਜੇਰਜ ਸੇਤਜ ਉਤਭੁਜ, ਇਹ ਚਾਰੇ ਖਾਣੀਆਂ, ਇਹ ਬਰਤਨ ਹੈ ਸਗਲ ਸੰਸਾਰੇ। ਸਾਰੇ ਸੰਸਾਰ ਦੇ ਵਿੱਚ ਕਹਿੰਦੇ ਇਹ ਵਰਤ ਰਿਹਾ, ਇਸ ਤੋਂ ਬਿਨਾਂ ਕੁਝ ਵੀ ਨਹੀਂ ਗਾ, ਇੱਕੋ ਹੀ ਚੀਜ਼ ਹੈ। ਕਹੇ ਰਵਿਦਾਸ ਨਾਮ ਤੇਰੋ ਆਰਤੀ, ਸਤਨਾਮ ਹੈ ਹਰ ਭੋਗ ਤੁਹਾਰੇ। ਇਹ ਚਾਰੇ ਖਾਣੀਆਂ ਦੇ ਵਿੱਚ ਜਿਹੜੀ ਮਾਨਸ ਜਾਤ ਹੈ, ਇਹ ਕਰਮ ਵੀ ਕਰਦੀ ਹੈ, ਇਹ ਇਕੱਲਾ ਭੋਗਦੀ ਨਹੀਂ ਹੈ, ਇਹ ਯੋਗ ਵੀ ਕਰਦੀ ਹੈ। ਕਰਮ ਵੀ, ਕਰਮ ਜੋਗੀ ਤੇ ਭੋਗਣ ਜੋਗੀ ਹੈ। ਸੋ ਇਸ ਕਰਕੇ ਉਹਨਾਂ ਨੇ ਕਿਹਾ ਵੀ ਚਾਰੇ ਖਾਣੀਆਂ ਜੋ ਕਰ ਰਹੀਆਂ, ਉਹ ਕਹਿੰਦੇ ਕਹੇ ਰਵਿਦਾਸ ਨਾਮ ਤੇਰੋ ਆਰਤੀ, ਸਤਨਾਮ ਹੈ ਹਰ ਭੋਗ ਤੁਹਾਰੇ। ਤੇਰੇ ਨਾਮ ਤੋਂ ਬਿਨਾਂ ਹੋਰ ਕੁਛ ਹੈ ਹੀ ਨਹੀਂ, ਤੇ ਤੇਰੇ ਜਿਹਨੂੰ ਮੈਂ ਭੋਗ ਤੇਰਾ ਲਵਾ ਸਕਾਂ, ਮੇਰੇ ਕੋਲ ਕੁਛ ਵੀ ਨਹੀਂ ਹੈ, ਤੇਰਾ ਨਾਮ ਹੈ, ਤੇਰੇ ਨਾਮ ਦੀ ਹੀ ਆਰਤੀ ਹੈ, ਤੇਰੇ ਨਾਮ ਤੋਂ ਬਿਨਾਂ ਸਾਰਾ ਸਗਲ ਪਸਾਰਾ ਝੂਠਾ ਹੈ। ਸੋ ਸਤਿਗੁਰ ਰਵਿਦਾਸ ਮਹਾਰਾਜ ਜੀ ਉਸ ਆਰਤੀ ਦਾ ਖੰਡਨ ਕਰਦੇ ਹੈ ਜਿਹੜੇ ਅੱਜ ਵੀ ਲੋਕ ਕਰ ਰਹੇ ਮੰਦਰਾਂ ਦੇ ਵਿੱਚ, ਸਿਰਫ ਇਸ ਕਰਕੇ ਕਿ ਬਹੁਤ ਸੋਹਣੇ ਲੱਗਦੇ ਦੀਵੇ ਜਗਦੇ, ਲੇਕਿਨ ਮਨ ਜਿਹੜਾ ਹੈ, ਆਰਤੀ ਤਾਂ ਮਨ ਦੇ ਵਿੱਚੋਂ ਨਿਕਲਣੀ ਹੈ, ਕਿਉਂਕਿ ਉਹ ਤਾਂ ਕਹਿੰਦਾ ਸੇਵਾ ਵੀ ਕੀ ਕਰੀਏ ਜੇ ਸਾਡਾ ਕੁਛ ਹੋਵੇ। ਉਹ ਤਾਂ ਕਹਿੰਦੇ ਤਨ ਵੀ ਤੇਰਾ ਮਨ ਵੀ ਤੇਰਾ, ਸਾਡਾ ਹੈ ਹੀ ਕੁਛ ਨਹੀਂ। ਇਸ ਕਰਕੇ ਜੋ ਉਹਨਾਂ ਨੇ ਸਾਨੂੰ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਮਨ ਦੇ ਵਿੱਚੋਂ ਅਰਦਾਸ ਕਰੋ, ਮਨ ਜਿਹੜਾ ਉਸ ਪਰਮਾਤਮਾ ਦੇ ਨਾਲ ਜੋੜੋ, ਹਿਰਦੇ ਦੇ ਵਿੱਚ ਉਹਦਾ ਨਾਮ ਜਿਹੜਾ ਜਪੋ, ਤਾਂ ਕਿ ਜਿਹੜੇ ਤੁਹਾਡਾ ਮਨ ਹੈ ਉਹਦੇ ਵਿੱਚੋਂ ਵਾਸ਼ਨਾਵਾਂ ਖਤਮ ਹੋ ਜਾਣ, ਆਸਾ ਤ੍ਰਿਸ਼ਨਾ ਜਿਹੜੀਆਂ ਖਤਮ ਹੋ ਜਾਣ, ਤੇ ਫਿਰ ਤੁਹਾਨੂੰ ਇੱਕੋ ਹੀ ਚੀਜ਼ ਨਜ਼ਰ ਆਉਣੀ ਚਾਹੀਦੀ ਹੈ ਕਿ ਤੂੰ ਹੀ ਤੂੰ ਹੈ, ਜੋ ਕੁਛ ਵੀ ਹੈ ਤੂੰ ਹੈ, ਹੋਰ ਕੁਛ ਹੈ ਹੀ ਨਹੀਂ ਹੈ। ਤਾਈਂ ਉਹਨਾਂ ਨੇ ਕਹਿਤਾ ਕਿ ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੇ ਪਿੱਛੇ ਪਛਤਾਏ। ਜਿਹੜਾ ਮੰਨ ਲੈਂਦਾ ਕਿ ਪ੍ਰਮਾਤਮਾ ਹੈ ਤਾਂ ਫਿਰ ਉਹਦੇ ਨਾਲ ਦਾ ਹੈ ਨਹੀਂ ਕੋਈ ਵੀ। ਫਿਰ ਕਹਿੰਦੇ ਮੰਨੇ ਪਾਵੇ ਮੋਖ ਦਵਾਰ। ਮੋਖ ਕੀ ਹੈ? ਮੁਕਤੀ। ਮੁਕਤੀ ਕੀ ਹੈ? ਕਿ ਮੁੜ ਕੇ ਜਮਾਂ ਦੇ ਬਸ ਨਹੀਂ ਪੈਣਾ। ਸਵਰਗ ਨਰਕ ਜਿਹੜਾ ਛੱਡ ਕੇ ਉਸ ਤੋਂ ਉੱਪਰ ਜੋ ਹੈ ਪਰਮਾਤਮਾ ਦੇ ਨਾਲ ਮਿਲਣਾ, ਉਹ ਮੁਕਤੀ ਹੈ। ਔਰ ਮੁਕਤੀ ਕੀ ਹੈ? ਕਿ ਇਸ ਤਨ ਦਾ ਵੀ ਕੋਈ ਲੋਭ ਲਾਲਚ ਨਹੀਂ ਗਾ, ਇਸ ਤਨ ਨੂੰ ਵੀ ਛੱਡਣਾ ਹੈ।
ਇਹ ਤਨ ਵੀ ਝੂਠਾ ਹੈ। ਤੇ ਮਨ ਨੂੰ ਅਫਰ ਅਵਸਥਾ ਵਿੱਚ ਲਿਜਾ ਕੇ ਜਦੋਂ ਅਸੀਂ ਹਿਰਦੇ ਦੇ ਵਿੱਚ ਉਸ ਪਰਮਾਤਮਾ ਦੇ ਨਾਮ ਨੂੰ ਧਾਰ ਲੈਂਦੇ ਹਾਂ, ਵਸਾ ਲੈਂਦੇ ਹਾਂ, ਤੇ ਸਾਡਾ ਉਹਦੇ ਚਰਨਾਂ ਦੇ ਵਿੱਚ ਵਾਸ ਜਦੋਂ ਹੁੰਦਾ, ਫਿਰ ਸਾਨੂੰ ਸਾਰਾ ਕੁਛ ਖੰਡ ਬ੍ਰਹਿਮੰਡ ਨਜ਼ਰ ਆਉਣਾ ਸ਼ੁਰੂ ਹੋ ਜਾਂਦਾ। ਸੋ ਇਹ ਆਰਤੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਉਹਨਾਂ ਦੇ ਨਾਮ ਦੀ, ਪਰਮਾਤਮਾ ਦੇ ਨਾਮ ਦੀ ਆਰਤੀ ਕਹਿ ਰਹੇ ਹੈ। ਚੀਜ਼ਾਂ ਦੇ ਨਾਲ ਚੜਾਉਣ ਦੇ ਨਾਲ ਕੁਛ ਨਹੀਂ ਹੈ। ਇਸੇ ਕਰਕੇ ਉਹਨਾਂ ਨੇ ਕਹਿ ਦਿੱਤਾ, ਤਨ ਮਨ ਅਰਪੋ ਪੂਜ ਚਿਰਾਵੋ, ਗੁਰ ਪ੍ਰਸਾਦ ਨਿਰੰਜਨ ਪਾਵੋ। ਤੇ ਪਹਿਲੇ ਪਾਤਸ਼ਾਹ ਕਹਿੰਦੇ ਹੈ, ਸੇਵਾ ਤਾਂ ਕਰੇ ਹੋਵੇ ਆਪਣਾ। ਜੀ ਕਹਿੰਦੇ ਕੁਛ ਆਪਣਾ ਹੋਵੇ ਤਾਂ ਹੀ ਉਹ ਸੇਵਾ ਹੋਵੇ, ਹੈ ਹੀ ਨਹੀਂ ਕਹਿੰਦੇ ਸੇਵਾ, ਸੇਵਾ ਕਾਹਦੇ ਨਾਲ ਕਰਨੀ? ਕਿਉਂਕਿ ਤਨ ਕਾਇਆ ਵੀ ਤੇਰੀ, ਮਨ ਵੀ ਤੇਰਾ, ਤਨ ਵੀ ਤੇਰਾ, ਮੇਰਾ ਤਾਂ ਹੈ ਹੀ ਕੁਛ ਨਹੀਂ। ਇਸ ਕਰਕੇ ਉਹਨਾਂ ਨੇ ਜਿਹੜੇ ਕਰਮ ਕਾਂਡ ਸੀਗੇ ਉਹਨਾਂ ਦਾ ਖੰਡਨ ਕੀਤਾ ਕਿ ਇਹ ਆਰਤੀ ਨਹੀਂ ਹੈ। ਆਰਤੀ ਜਿਹੜੀ ਹੈ ਮਨ ਦੇ ਵਿੱਚ ਅਰਦਾਸ ਕਰੋ, ਪਰਮਾਤਮਾ ਦਾ ਨਾਮ ਜਪੋ। ਉਸ ਪਰਮਾਤਮਾ ਦੇ ਨਾਮ ਤੋਂ ਬਿਨਾਂ ਕੁਛ ਵੀ ਨਹੀਂ ਹੈ, ਤੁਹਾਡੇ ਪੱਲੇ ਹੀ ਕੁਛ ਨਹੀਂ ਹੈ। ਦੁਨੀਆ ਤੇ ਸਭ ਕੁਛ ਤਾਂ ਉਹਨੇ ਤੁਹਾਨੂੰ ਦਿੱਤਾ, ਪਰ ਜਿਸ ਨੇ ਦਿੱਤਾ ਉਹਦਾ ਨਾਮ ਨਹੀਂ ਲੈ ਰਹੇ। ਲੋਕ ਦਿਖਾਵਾ ਕਰ ਰਹੇ ਹੈ ਕਿ ਦੀਵੇ ਜਗਾ ਕੇ, ਕਿਉਂਕਿ ਉਹ ਕਹਿੰਦੇ ਦੇ ਸੰਤ ਉਤਾਰੇ ਆਰਤੀ ਦੇਵ ਸ਼ਿਰੋਮਣੀਏ, ਉਰ ਅੰਤਰ ਤਹਾਂ ਪੈਸ ਬਿਨ ਰਸਨਾ ਨਾਮ ਪਣੀਏ। ਉਹ ਕਹਿੰਦੇ ਆਵਾਜ਼ ਵੀ ਪਤਾ ਨਹੀਂ ਲੱਗਣੀ ਚਾਹੀਦੀ, ਤੁਹਾਡੀ ਤਾਂ ਜ਼ਬਾਨ ਵੀ ਨਹੀਂ ਹਿੱਲਣੀ ਚਾਹੀਦੀ, ਹਿਰਦੇ ਦੇ ਵਿੱਚ ਹੀ ਆਰਤੀ ਹੋਣੀ ਚਾਹੀਦੀ ਹੈ। ਇਹ ਸੰਤ ਆਰਤੀ ਕਰਦੇ ਹੈ। ਬਾਕੀ ਲੋਕ ਦਿਖਾਵੇ ਦੀਆਂ ਆਰਤੀਆਂ ਚੱਲੀ ਜਾਂਦੀਆਂ, ਚੱਲੀਆਂ ਜਾਣੀਆਂ, ਲੇਕਿਨ ਜਿਹੜੇ ਉਹਦੇ ਨਾਲ ਮਿਲ ਜਾਂਦੇ ਹੈ ਉਹਨਾਂ ਦੀ ਤਾਂ ਫਿਰ ਜ਼ਬਾਨ ਵੀ ਨਹੀਂ ਹਿਲਦੀ, ਉਹ ਤਾਂ ਪਤਾ ਹੀ ਨਹੀਂ ਲੱਗਦਾ, ਕਿਉਂਕਿ ਫਿਰ ਤਾਂ ਉਹਨਾਂ ਦੀ ਜ਼ਬਾਨ ਜਿਹੜੀ ਉਹ ਮਾਲਾ ਦਾ ਕੰਮ ਕਰਦੀ ਹੈ, ਕਿਉਂਕਿ ਉਹਨਾਂ ਦੀ ਜ਼ਬਾਨ ਜਿਹੜੀ ਹੈ ਉਹੀ ਮਾਲਾ ਦਾ ਰੂਪ ਧਾਰਨ ਕਰ ਜਾਂਦੀ ਹੈ, ਨਾਮ ਦਾ ਰੂਪ ਧਾਰਨ ਕਰ ਜਾਂਦੀ ਹੈ। ਸੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਨਾਮ ਦੀ ਮਹਿਮਾ ਦੱਸ ਰਹੇ ਹੈ, ਜਿਹਦੇ ਨਾਲ ਉਹਨਾਂ ਨੇ ਦੱਸਤਾ ਕਿ ਤੇਲ ਵੀ, ਬੱਤੀ ਵੀ, ਦੀਵਾ ਵੀ, ਜੋ ਪੱਤੇ ਹੈ, ਜੋ ਪੂਜਾ ਲੈਣੀ ਹੈ, ਜੋ ਆਪਾਂ ਕੇਸਰ ਚੰਦਨ ਲੈਣਾ ਹੈ, ਕਿਉਂਕਿ ਇਹ ਚੰਦਨ ਵੀ ਜਿਹੜਾ ਹੈ ਇਹ ਨੂੰ ਸੱਪ ਨੇ ਬਲੇਟੇ ਮਾਰੇ ਹੋਏ ਹੈ, ਪਰ ਇਹ ਆਪਣਾ ਗੁਣ ਨਹੀਂ ਛੱਡਦਾ। ਸੱਪ ਜਿਹੜਾ ਆਪਣਾ ਗੁਣ ਨਹੀਂ ਛੱਡਦਾ, ਉਹ ਜ਼ਹਿਰ ਹੈ। ਬਿੱਖ ਤੇ ਅੰਮ੍ਰਿਤ ਕਹਿੰਦੇ ਇੱਕ ਜਗ੍ਹਾ ਇਕੱਠੇ ਹੋਏ ਹੈ। ਸੋ ਇਹ ਜਿਹੜਾ ਨਾਮ ਦੀ ਮਹਿਮਾ ਉਹਨਾਂ ਨੇ ਦੱਸੀ ਹੈ, ਜੇਕਰ ਪਰਮਾਤਮਾ ਕਿਰਪਾ ਕਰੇ ਕਿਸੇ ਜੀਭ ਤੇ, ਤਾਂ ਫਿਰ ਇਹ ਉਹ ਆਰਤੀ ਉਸਰਦੀ ਹੈ, ਨਹੀਂ ਤਾਂ ਲੋਕ ਦਿਖਾਵੇ ਦੀਆਂ ਆਰਤੀਆਂ ਚੱਲ ਰਹੀਆਂ। ਸੋ ਆਓ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰੀਏ ਕਿ ਜਿਹੜੀ ਅਸਲੀ ਆਰਤੀ ਪ੍ਰਮਾਤਮਾ ਦੇ ਨਾਮ ਦੀ ਹੈ, ਰਹਿੰਦੇ ਹੋਏ ਸਵਾਸਾਂ ਦੇ ਨਾਲ ਗੁਰੂ ਮਹਾਰਾਜ ਜੀ ਕਿਰਪਾ ਕਰਨ, ਉਹ ਆਰਤੀ ਜਿਹੜੀ ਹੈ ਹਿਰਦੇ ਦੇ ਵਿੱਚ ਹੋਵੇ, ਤਾਂ ਕਿ ਰਹਿੰਦੀ ਹੋਈ ਸਵਾਸਾਂ ਦੀ ਪੂੰਜੀ ਪਰਮਾਤਮਾ ਦੇ ਲੇਖੇ 'ਚ ਲੱਗ ਜਾਵੇ। ਕੀਤੇ ਹੋਏ ਪਾਪਾਂ ਨੂੰ ਨਾ ਚਿਤਾਰਦੇ ਹੋਏ ਆਪਣੇ ਚਰਨਾਂ ਦਾ ਆਸਰਾ ਦੇਣ, ਸ਼ੁੱਧ ਬਾਣੀ ਪੜ੍ਹਨ ਦਾ, ਉਚਾਰਨ ਦਾ ਬਲ ਬਖਸ਼ਣ। ਇਹ ਬੇਨਤੀ ਅਰਦਾਸ ਅਰਜ਼ੋਈ ਕਰਦੇ ਹੋਏ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।